Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਰਾਜ ਵਿੱਦਿਅਕ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਚਲਾਏ ਜਾ ਰਹੇ ਪ੍ਰੋਗਰਾਮ ਸੀ ਈ ਪੀ ਸੰਬੰਧੀ ਬਲਾਕ ਵਲਟੋਹਾ ਦੇ ਸਮੂਹ ਅਧਿਆਪਕਾਂ ਦੀ ਇੱਕ ਨਿੱਜੀ ਰੋਜ਼ਾ ਵਰਕਸ਼ਾਪ ਲਗਾਈ ਰਹੀ ਹੈ, ਜਿਸ ਅਧੀਨ ਬਲਾਕ ਦੇ ਸਾਰੇ ਅਧਿਆਪਕਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ। ਇਸ ਇੱਕ ਰੋਜ਼ਾ ਵਰਕਸ਼ਾਪ ਦਾ ਮੁੱਖ ਮੰਤਵ ਵਿਭਾਗ ਵੱਲੋਂ ਚਲਾਏ ਜਾ ਰਹੇ ਪ੍ਰੋਗਰਾਮ ਸੀ ਈ ਪੀ ਸੰਬੰਧੀ ਬੱਚਿਆਂ ਨੂੰ content based learning to competence based learning ਦੇ ਕੰਮ ਕਰਵਾਉਣਾ ਹੈ। ਇਸ ਤਹਿਤ ਤਿੰਨ ਵਿਸ਼ੇ ਪੰਜਾਬੀ, ਗਣਿਤ ਅਤੇ ਵਾਤਾਵਰਣ ਪੜ੍ਹਾਉਣ ਦੀਆਂ ਵੱਖ-ਵੱਖ ਵਿਧੀਆਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਅਧਿਆਪਕਾਂ ਨੂੰ ਦੱਸਿਆ ਗਿਆ ਹੈ ਕਿ ਕਿਸੇ ਤਰ੍ਹਾਂ ਅਸੀਂ ਸਿੱਖਿਆ ਨੂੰ ਕੁਸ਼ਲਤਾ ਆਧਾਰ ਬਣਾਉਣਾ ਹੈ ਅਤੇ ਬੱਚਿਆਂ ਨੂੰ ਗਤੀਵਿਧੀਆਂ ਦੇ ਨਾਲ ਪੜ੍ਹਾਉਣਾ ਹੈ। ਇਸ ਸਿਖਲਾਈ ਦੌਰਾਨ ਬਲਾਕ ਰਿਸੋਰਸ ਪਰਸਨ ਸ਼੍ਰੀ ਜਾਰਜ ਮਸੀਹ, ਪੰਚਕ ਮਹਿਤਾ ਅਤੇ ਸੁਨੀਲ ਕੁਮਾਰ ਵੱਲੋਂ ਅਧਿਆਪਕਾਂ ਨੂੰ ਸਿਖਲਾਈ ਦਿੱਤੀ ਗਈ। ਇਸ ਮੌਕੇ ਤੇ ਬਲਾਕ ਸਿੱਖਿਆ ਅਫਸਰ ਸ਼੍ਰੀ ਪਾਰਸ ਕੁਮਾਰ ਖੁੱਜਲ ਜੀ ਵੱਲੋਂ ਅਧਿਆਪਕਾਂ ਨੂੰ ਦੱਸਿਆ ਗਿਆ ਹੈ ਕਿ ਵਿਭਾਗ ਵੱਲੋਂ ਚਲਾਏ ਜਾ ਰਹੇ ਇਸ ਪ੍ਰੋਗਰਾਮ ਨੂੰ ਵਧੀਆ ਤਰੀਕੇ ਨਾਲ ਸਕੂਲਾਂ ਦੇ ਵਿੱਚ ਲਾਗੂ ਕਰਨ ਲਈ ਸਮੇਂ-ਸਮੇਂ ਤੇ ਭੇਜੀਆਂ ਜਾ ਰਹੀਆਂ ਹਫ਼ਤਾਵਾਰ ਵਰਕਸ਼ੀਟਾਂ ਤੇ ਪ੍ਰੈਕਟੀਕਲ ਪੇਪਰਾਂ ਨੂੰ ਵਧੀਆ ਤਰੀਕਿਆਂ ਨਾਲ ਬੱਚਿਆਂ ਨੂੰ ਕਰਵਾਉਣ ਜਾਵੇ ਅਤੇ ਤਾਂ ਜੋ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਇਆ ਜਾ ਸਕੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਔਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਨਾ ਬੱਚਿਆਂ ਦੇ ਫੰਡਾਮੈਂਟਲ ਵੀ ਬੱਚੇ ਜਿਹੜੇ ਪੜ੍ਹਦੇ ਆ, ਉਹਨੂੰ ਆਪਣੀ ਲਾਈਫ ਦੇ ਵਿੱਚ ਕਿਵੇਂ ਉਹਨੂੰ ਯੂਜ਼ ਕਰਨ, ਕਿਉਂਕਿ ਕਈ ਵਾਰੀ ਆਪਾਂ ਕਹਿੰਦੇ ਪੜ੍ਹ ਇਸ ਚੀਜ਼ ਨੂੰ ਸਾਨੂੰ ਪੜ੍ਹਾਇਆ, ਸਾਨੂੰ ਪਤਾ ਨਹੀਂ ਕਿਸ ਪਰਪਸ ਲਈ ਸਾਨੂੰ ਇਹ ਪੜ੍ਹਾਇਆ ਗਿਆ। ਅਗਰ ਬੱਚੇ ਨੂੰ ਅਖਬਾਰ ਦਈਏ, ਅਖਬਾਰ ਪੜ੍ਹ ਲਏ। ਅਗਰ ਬੱਚੇ ਨੂੰ ਬਾਜ਼ਾਰ ਭੇਜੀਏ, ਪੈਸੇ ਦੇ ਕੇ ਆਹ ਖਰੀਦ ਲਿਆ, ਉਹ ਖਰੀਦ ਲਿਆ, ਉਹ ਆਪਣੀ ਆਪਣੀ ਸਮਝ ਨਾਲ ਉਹ ਸਮਾਨ ਖਰੀਦ ਲਿਆਵੇ, ਆਪਣੀ ਲਾਈਫ ਦੇ ਵਿੱਚ ਉਹ ਜੋ ਵੀ ਪੜ੍ਹਿਆ ਉਹਨੂੰ ਲਾਗੂ ਕਰੇ। ਇਸ ਲਈ ਸਭ ਤੋਂ ਪਹਿਲੇ ਜਿਹੜੇ ਸਾਡੇ ਸੈਮੀਨਾਰ ਆ, ਉਹ ਡੀ ਓ ਸਾਹਿਬ ਦੇ, ਡਿਪਟੀ ਡੀ ਓ ਸਾਹਿਬ ਦੇ, ਬੀ ਪੀ ਓਜ਼ ਦੇ ਚੰਡੀਗੜ੍ਹ ਲੱਗੇ। ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ 'ਤੇ ਲੱਗੇ। ਹੁਣ ਜਿਹੜੇ ਹੈ ਹਰੇਕ ਸਕੂਲ ਦੇ ਹਰੇਕ ਅਧਿਆਪਕ ਨੂੰ ਇਸ ਬਾਰੇ ਜਿਹੜੀ ਹੈਗੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤਾਂ ਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਹੈਗੀ ਉਹ ਮੁੱਖ ਰੱਖ ਕੇ ਕਿ ਕਿਸੇ ਵੀ ਪ੍ਰਕਾਰ ਕੋਈ ਵੀ ਬੱਚਾ ਸਕੂਲ ਦਾ ਜਿਹੜਾ ਪਿੱਛੇ ਨਾ ਰਵੇ ਔਰ ਜੋ ਪੜ੍ਹਦਾ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਹ ਲਾਗੂ ਕਰ ਸਕੇ।
ਹਾਂਜੀ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਜਾਰਜ ਮਸੀਹ, block resource coordinator, block Valtoha, nodal ਅਫਸਰ ਟ੍ਰੇਨਿੰਗ, ਬਲਾਕ ਵਲਟੋਹਾ। ਇਹ ਜਿਹੜਾ ਅਧਿਆਪਕਾਂ ਦਾ ਇੱਕ ਰੋਜ਼ਾ ਸੈਮੀਨਾਰ ਚੱਲ ਰਿਹਾ ਹੈ, ਵਿਭਾਗ ਵੱਲੋਂ ਹਦਾਇਤ ਸੀ ਕਿ ਜੋ C E P programme, competency enhancement plan, ਜੋ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਜਿਸ ਅਧੀਨ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹਨੂੰ ਕੁਸ਼ਲਤਾ ਬੇਸਡ ਅਤੇ ਪ੍ਰੈਕਟੀਕਲ ਬੇਸਡ ਬਣਾਉਣ ਦੇ ਲਈ ਜੋ ਇਹ ਵਰਕਸ਼ਾਪ ਆ ਲਗਾਈ ਜਾ ਰਹੀ ਆ। ਅਧਿਆਪਕਾਂ ਨੂੰ ਜਿਹੜੀ ਆ ਇਸ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਆ ਕਿ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਪੱਧਰ ਆ, ਜੋ ਲਰਨਿੰਗ ਲੈਵਲ ਆ, ਉਹ ਕੰਟੈਂਟ ਬੇਸਡ ਨਾ ਹੋ ਕੇ ਉਹ ਕੰਪੀਟੈਂਸੀ ਬੇਸਡ ਹੋਣਾ ਚਾਹੀਦਾ, ਤਾਂ ਜੋ ਬੱਚੇ ਜਿਹੜੇ ਆ ਜਿਸ ਵੀ ਚੀਜ਼ ਨੂੰ ਸਿੱਖਦੇ ਆ, ਚਾਹੇ ਉਹ ਗਣਿਤ ਵਿਸ਼ਾ ਹੈ ਜਾਂ ਪੰਜਾਬੀ ਆ, ਬੱਚੇ ਉਹ ਗਿਆਨ ਨੂੰ ਵਿਵਹਾਰਿਕ ਤੌਰ 'ਤੇ ਜਿਹੜਾ ਉਹ ਗ੍ਰਹਿਣ ਕਰ ਸਕਣ। ਬੱਚਿਆਂ ਦੇ ਵਿੱਚ ਜਿਹੜੀ ਆ ਉਹ ਸਮਝ ਪੈਦਾ ਹੋਵੇ, ਜੋ ਬੱਚਾ ਪੜ੍ਹ ਰਿਹਾ ਉਹ ਚੀਜ਼ ਨੂੰ ਸਮਝੇ।